ਨੂੰ ਵਧੀਆ ਰੱਖਣ ਵਾਲੇ ਪ੍ਰੋਡਕਟ ਆਉਂਦੇ ਆ, ਤੇ ਅਸੀਂ ਆਂਟੀ ਜੀ ਨੂੰ ਇੱਕ ਸਾਡਾ ਪਚਾਨਵੇਂ ਥਾਈ ਹੈਲਥ ਤੇ ਡੇਲੀ ਡੀਟੌਕਸ ਪ੍ਰੋਡਕਟ ਦਿੱਤਾ ਸੀਗਾ, ਤੇ ਇਹਨਾਂ ਨੂੰ ਥਾਇਰਾਇਡ ਦੀ ਸਮੱਸਿਆ ਸੀ। ਬਾਕੀ ਆਪਾਂ ਆਂਟੀ ਜੀ ਨੂੰ ਪੁੱਛਦੇ ਹਾਂ ਵੀ ਇਹਨਾਂ ਨੂੰ ਇਹਨਾਂ ਤੋਂ ਕੀ ਫਾਇਦਾ ਹੋਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆਂਟੀ ਜੀ ਤੁਹਾਡਾ?
ਕਰਮਜੀਤ ਕੌਰ ਜੀ, ਕੋਟਭਾਰਾ ਜੀ।
ਕਿਹੜਾ ਪਿੰਡ ਹੈ ਜੀ? ਤਾਂ ਜਦੋਂ ਅਸੀਂ ਤੁਹਾਨੂੰ ਮਿਲੇ ਸੀ, ਤੁਹਾਨੂੰ ਕੀ ਪ੍ਰੋਬਲਮ ਸੀ ਤੇ ਤੁਹਾਨੂੰ ਇਹਨਾਂ ਪ੍ਰੋਡਕਟਾਂ ਤੋਂ ਕੀ ਰਿਜ਼ਲਟ ਮਿਲਿਆ ਜੀ, ਤੁਸੀਂ ਦੱਸਣਾ।
ਮੈਨੂੰ ਚਾਰ ਪੰਜ ਸਾਲ ਤੋਂ ਥਾਇਰਾਇਡ ਦੀ ਪ੍ਰੋਬਲਮ ਸੀਗੀ, ਜਿਹਦੇ ਕਰਕੇ ਜ਼ਿਆਦਾ ਮੋਟਾਪਾ ਵੀ ਆਉਂਦਾ ਸੀ, ਜਿਵੇਂ ਖਾਣ ਪੀਣ 'ਚ ਵੀ ਪ੍ਰੋਬਲਮ, ਹਜਮ ਆਉਣ 'ਚ, ਸਾਰੇ ਕਾਸੇ 'ਚ ਪ੍ਰੋਬਲਮ ਸੀਗੀ।
ਠੀਕ ਹੈ ਜੀ।
ਤੇ ਮੈਂ ਤਿੰਨ ਮਹੀਨੇ ਪ੍ਰੋਡਕਟ ਵਰਤੇ ਆ ਜੀ, ਇਹਨਾਂ ਨਾਲ ਮੈਨੂੰ ਬਿਲਕੁਲ ਨਾਰਮਲ ਆਇਆ ਥਾਇਰਾਇਡ ਜੀ। ਤੇ ਵੀ ਬਹੁਤ ਜ਼ਿਆਦਾ ਮੈਨੂੰ ਇਹ ਪ੍ਰੋਡਕਟ ਵਧੀਆ ਰਿਜ਼ਲਟ ਦਿੱਤਾ ਗਾ, ਵੀ ਸਾਰਿਆਂ ਨੂੰ ਮੈਂ ਇਹ ਸਲਾਹ ਦੇਵਾਂਗੀ ਵੀ ਸਾਰੇ ਇਹੀ ਪ੍ਰੋਡਕਟ ਵਰਤਣ ਜੀ, ਠੀਕ ਆ।
ਠੀਕ ਹੈ। ਠੀਕ ਠੀਕ ਹੈ ਜੀ। ਇਹਦੇ ਵਿੱਚ ਅਸੀਂ ਆਂਟੀ ਜੀ ਦੀ ਰਿਪੋਰਟ ਵੀ ਕਰਾਈ ਸੀ, ਜਿਹੜਾ ਇਹਨਾਂ ਦਾ ਟੀ ਐਸ ਐਚ ਹਾਰਮੋਨ ਹੈ ਜਿਹੜਾ ਕਿ ਵੱਧ ਕੇ ਬਾਰਾਂ ਰਹਿੰਦਾ ਸੀਗਾ, ਤੇ ਹੁਣ ਇਹਨਾਂ ਦਾ ਅਸੀਂ ਦੁਬਾਰੇ ਕਰਾਇਆ, ਜਿਹੜਾ ਕਿ ਨਾਰਮਲ ਹੈ ਉਹ ਜ਼ੀਰੋ ਪੁਆਇੰਟ ਪੰਜ ਰਹਿ ਚੁੱਕੇ, ਜਿਹੜੀ ਕਿ ਨਾਰਮਲ ਵੈਲਿਊ ਹੈ। ਤਾਂ ਧੰਨਵਾਦ ਜੀ ਸਾਰਿਆਂ ਦਾ।